ਸੰਗੀਤ ਸਮਰਾਟ ਸਵਰਗੀ ਸ਼੍ਰੀ ਚਰਨਜੀਤ ਆਹੁਜਾ ਜੀ ਦੀ ਯਾਦ ਦੇ ਵਿੱਚ ਇੱਕ ਸ਼ਰਧਾਂਜਲੀ ਸਮਾਰੋਹ ਚੰਡੀਗੜ੍ਹ ਪੰਜਾਬ ਕਲਾ ਭਵਨ 16B ਦੇ ਵਿੱਚ ਕਰਵਾਇਆ ਗਿਆ, ਜਿੱਥੇ ਖਾਸ ਤੌਰ ਤੇ ਸਾਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਪੁੱਜੀ। ਲਗਭਗ ਬਹੁਤ ਸਾਰੇ ਸਿੰਗਰ, ਜਿਨ੍ਹਾਂ ਦੇ ਵਿੱਚ ਹੰਸਰਾਜ ਹੰਸ ਜੀ ਅਤੇ ਹੋਰ ਬਹੁਤ ਸਾਰੇ ਕਲਾਕਾਰ ਇੱਥੇ ਪੁੱਜੇ, ਨਿਰਮਲ ਰਿਸ਼ੀ ਜੀ ਪੁੱਜੇ ਤੇ ਇਸ ਪ੍ਰੋਗਰਾਮ ਦੀ ਸਟੇਜ ਦੀ ਸਾਰੀ ਜ਼ਿੰਮੇਵਾਰੀ ਮਲਕੀਤ ਰੌਣੀ ਜੀ ਨੇ ਲਈ। ਜਿਵੇਂ ਕਿ ਜੱਸੀ ਜੀ, ਕਰਮਜੀਤ ਅਨਮੋਲ ਤੇ ਹੋਰ ਵੀ ਬਹੁਤ ਸਾਰੇ ਸਿੰਗਰ ਇਸ ਥਾਂ ਤੇ ਪੁੱਜੇ ਤੇ ਉਹਨਾਂ ਨੇ ਸਟੇਜ ਤੇ ਸ਼ਰਧਾਂਜਲੀ ਵੀ ਦਿੱਤੀ ਤੇ ਆਪਣੇ ਵਿਚਾਰ ਵੀ ਚਰਨਜੀਤ ਆਹੁਜਾ ਬਾਰੇ ਤੇ ਬਹੁਤ ਸਾਰੀਆਂ ਯਾਦਾਂ ਸ਼ੇਅਰ ਕੀਤੀਆਂ। ਜਿੱਦਾਂ ਕਿ ਨਿਰਮਲ ਰਿਸ਼ੀ ਜੀ, ਜੋ ਕਿ ਪਾਫਟਾ ਦੇ ਚੇਅਰਮੈਨ ਵੀ ਨੇ, ਉਹਨਾਂ ਨੇ ਵੀ ਆਪਣੇ ਵਿਚਾਰ ਦਿੱਤੇ ਤੇ ਬਹੁਤ ਸਾਰੀਆਂ ਐਸੀਆਂ ਗੱਲਾਂ ਜੋ ਕਦੇ ਸਾਹਮਣੇ ਨਹੀਂ ਆ, ਉਹ ਵੀ ਆਈਆਂ। ਬਹੁਤ ਦੂਰ ਦੂਰੋਂ ਚੱਲ ਕੇ ਆਏ ਤੇ ਸਾਰੀ ਕਵਰੇਜ ਮਾਸਟਰ ਜੀ ਮੋਰਿੰਡੇ ਵਾਲਿਆਂ ਨੇ ਕੀਤੀ ਤੇ ਨਾਲ ਹਰਜਿੰਦਰ ਹਨੀ ਮੌਜੂਦ ਸਨ ਤੇ ਸਭ ਨੇ ਸ਼ਰਧਾਂਜਲੀ ਦਿੱਤੀ ਚਰਨਜੀਤ ਆਹੁਜਾ।